ਹਾਂਜੀ, ਸਤਿ ਸ਼੍ਰੀ ਅਕਾਲ ਜੀ ਭੈਣਾਂ ਨੂੰ ਸਾਰੀਆਂ ਨੂੰ। ਜਿਹੜੀ ਅੱਜ ਵਾਲੀ ਵੀਡੀਓ ਮੈਂ ਪਾਉਣ ਲੱਗੀ ਆ, ਇਹ ਮੇਰੇ ਵੀਵਰਸ, ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਮੰਨ ਕੇ ਚੱਲੋ ਜਾਂ ਬੁਟੀਕ ਦੇ ਕੰਮ ਨਾਲ ਜੁੜੀਆਂ ਨੇ, ਉਹਨਾਂ ਤੇ ਬਿਲਕੁਲ ਨਹੀਂ ਹੈਗੀ। ਇਹ ਵੀਡੀਓ ਮੈਂ ਇੱਕ ਬੱਲੀਆਂ ਵਾਲੀ ਵੀਡੀਓ ਪਾਈ ਸੀ, ਉਹਦੇ ਉੱਪਰ ਥੋੜਾ ਜਿਹਾ ਇਸ਼ੂ ਹੋਇਆ ਸੀਗਾ, ਠੀਕ ਹੈ। ਕਈਆਂ ਨੇ ਯਾਨੀ ਕਿ ਉਹਦੇ ਤੇ ਬਹੁਤ ਆਪਣੇ ਆਪ ਨੂੰ ਦਿਖਾਇਆ ਸੀ ਵੀ ਉਹ ਬੱਲੀਆਂ ਵਾਲੀ ਵੀਡੀਓ ਪਾਈ ਹੈ ਜੀ, ਉਹ ਤਿਲਕ ਕੇ ਫਲਾਣਾ ਤਾਂ ਨਹੀਂ ਗਿਰ ਗਿਆ, ਧਮਕਾ ਤਾਂ ਨਹੀਂ ਗਿਰ ਗਿਆ। ਸਮਝਣੇ ਵਾਲੇ ਸਮਝ ਗਏ ਹੋਣੇ ਆ ਵੀ ਮੈਂ ਇਹ ਵੀਡੀਓ ਕਿਹਦੇ ਤੇ ਪਾਈ ਆ। ਜਾਂ ਤੁਸੀਂ ਭੈਣੋ ਪਾਈ ਹੋਊਗੀ, ਮੰਨ ਕੇ ਚਲੋ ਉਸਦਾ ਇਸ਼ੂ ਕੀਤਾ ਹੋਊਗਾ, ਤਾਂ ਮੰਨ ਲਓ ਤੁਸੀਂ ਮੰਨ ਲਓਗੀਆਂ। ਜੇ ਮੰਨ ਕੇ ਚਲੋ ਜਿਹੜਾ ਮੈਂ ਤੇ ਵੱਜ ਪਾ ਰਹੀ ਆ, ਜਾਂ ਜਿਹੜਾ ਬੰਦਾ ਜਿਹਦਾ ਚੋਰੀ ਚੋਰੀ ਕਿਸੇ ਦੇ ਇੰਸਟਾਗ੍ਰਾਮ ਕੰਨੀ ਆਈਡੀਆਂ ਬਦਲ ਕੇ ਝਾਕ ਰੱਖਦਾ, ਕੁੱਤੇ ਝਾਕ ਰੱਖਦਾ। ਇੱਕ ਤਾਂ ਇੱਕ ਬੰਦੇ ਦੀ ਹੁੰਦੀ ਆ ਕੁੱਤੇ ਝਾਕ, ਠੀਕ ਆ, ਉਹ ਬੰਦੇ ਦੀ ਕੁੱਤੇ ਝਾਕ ਜਦੋਂ ਪੂਰੀ ਨਹੀਂ ਹੁੰਦੀ ਨਾ, ਫਿਰ ਉਹ ਬੰਦੇ ਦੀ ਜ਼ਿੰਦਗੀ ਦੀ ਝਾਕ ਰੱਖਦਾ ਵੀ ਹੁਣ ਮੈਂ ਕਹਿੰਦੀ ਉਹਨੂੰ ਦੇਖ ਲਾਂ, ਹਨਾ। ਦੇਖੋ, ਜਿੰਨੀ ਦੇਰ ਪਰਮਾਤਮਾ ਦੇਖਦਾ, ਰੱਬ ਮੈਨੂੰ ਰੋਟੀ ਦੇ ਰਿਹਾ, ਮੈਂ ਖਾ ਆਪਣਾ ਉਹਦੇ ਆਸਰੇ ਜੋ ਮੈਂ ਬੁਰਕੀ ਖਾਣੀ ਆ ਖਾ ਲੈਣੀ ਆ, ਠੀਕ ਆ। ਇੱਕ ਜੇ ਹੁੰਦੀ ਆ ਆਸ ਗੁਆਂਢ ਵਾਲਿਆਂ ਦੀ ਆਦਤ ਹੁੰਦੀ ਆ ਕਿ ਦੂਜਿਆਂ ਦੀ ਰੋਟੀ ਕੰਨੀ ਝਾਕਣਾ ਵੀ ਜਿੰਨੀ ਦੇਰ ਮੈਨੂੰ ਰੱਬ ਨਹੀਂ ਨਾ ਮਾਰਦਾ, ਉਨੀ ਦੇਰ ਅਸੀਂ ਮਰਦੇ ਨਹੀਂ ਹੈਗੇ, ਠੀਕ ਆ। ਇੱਕ ਹੁੰਦੀ ਆ ਲੋਕਾਂ ਨੂੰ ਚੁਗਲੀਆਂ ਕਰਨ ਦੀ ਆਦਤ ਹੁੰਦੀ ਆ ਵੀ ਅਸੀਂ ਇਸ ਚੀਜ਼ ਦਾ ਇਸ਼ੂ ਬਣਾਈਏ, ਅਸੀਂ ਇਹ ਚੀਜ਼ ਨੂੰ ਇਹ ਕੀ ਕਰਦੇ ਨੇ। ਕੁਛ ਰਿਸ਼ਤੇਦਾਰਾਂ ਨੂੰ ਆਦਤ ਹੁੰਦੀ ਆ ਵੀ ਇਹਨਾਂ ਦੀ ਕੀ ਚੁਗਲੀਆਂ ਬਣਾਉਣੀਆਂ ਨੇ, ਕੀ ਗੱਲਾਂ ਕਰਨੀਆਂ ਨੇ। ਦੇਖੋ, ਜਿਹੜੇ ਸ਼ੇਰ ਹੁੰਦੇ ਨੇ ਉਹਨੂੰ ਪਰਵਾਹ ਨਹੀਂ ਹੁੰਦੀ, ਉਹ ਆਪਣੀ ਗੱਲ ਕਰਦੇ ਰਹਿੰਦੇ ਨੇ। ਇਹ ਅੱਜ ਮੈਂ ਤੁਹਾਨੂੰ ਸੋਸ਼ਲ ਮੀਡੀਆ ਰਾਹੀਂ ਇਹ ਗੱਲ ਕਰ ਰਹੀ ਹਾਂ, ਸਮਝਣੇ ਵਾਲੇ ਕੁੱਤੇ ਕੁੱਤੀਆਂ ਸਮਝ ਗਏ ਹੋਣਗੇ ਵੀ ਕਿੰਨਾ ਤੇ ਮੈਂ ਗੱਲ ਕਰ ਰਹੀ ਹਾਂ, ਠੀਕ ਆ। ਜੇ ਮੇਰੇ 'ਚ ਜੇ ਕਿਸੇ ਦੀ ਹਿੰਮਤ ਆ, ਉਹ ਮੇਰੇ ਮੂੰਹ ਤੇ ਆ ਕੇ ਗੱਲ ਕਰੇ। ਜਿਹਨੂੰ ਸਾਡੀ ਲਾਈਫ ਤੋਂ, ਸਾਡੀ ਜ਼ਿੰਦਗੀ ਤੋਂ ਕੋਈ ਪ੍ਰੋਬਲਮ ਆ ਨਾ, ਸਾਡੀਆਂ ਚੁਗਲੀਆਂ ਵੱਢਣ ਨੂੰ ਸਾਡੇ, ਉਹ ਤਾਂ ਰੱਬ ਨੇ ਵਾਸ਼ਰ ਲਾਏ ਨੇ, ਬਹੁਤ ਵਧੀਆ ਵਾਸ਼ਰ ਲਾਏ ਨੇ, ਠੀਕ ਆ। ਵਧੀਆ ਸਾਡੇ ਲਈ ਵਾਸ਼ਰ ਦਾ ਕੰਮ ਕਰ ਰਹੇ ਨੇ, ਸਾਡੀ ਜ਼ਿੰਦਗੀ ਸਾਫ਼ ਹੋ ਰਹੀ ਹੈ, ਸੁਖਾਲੀ ਹੋ ਰਹੀ ਆ, ਠੀਕ ਆ। ਜਿਹੜੇ ਮੰਨ ਕੇ ਚੱਲੋ, ਜੇ ਤੁਹਾਡੇ 'ਚ ਹਿੰਮਤ ਆ ਨਾ ਵੀ ਸਾਨੂੰ ਜ਼ਿਆਦਾ ਬੁਰਾ ਕਹਿਣ ਦੀ, ਜਾਂ ਮੰਨ ਕੇ ਚੱਲੋ ਹਾਂ ਸਾਡੀਆਂ ਵੱਧ ਚੁਗਲੀਆਂ ਕਰਨ ਦੀ, ਤਾਂ ਮੂੰਹ ਤੇ ਆ ਕੇ ਕਰਨ ਦੀ ਹਿੰਮਤ ਰੱਖੋ, ਤਾਂ ਮੈਂ ਤੁਹਾਨੂੰ ਪੁੱਛ ਸਕਾਂ ਚੰਗੀ ਤਰ੍ਹਾਂ, ਤੁਹਾਨੂੰ ਡਿਟੇਲ 'ਚ ਆਪਣੇ ਬਾਰੇ ਸਮਝਾ ਸਕਾਂ, ਠੀਕ ਆ। ਪਿੱਠ ਪਿੱਛੇ ਤਾਂ ਕੋਈ ਰਾਜੇ ਮਹਾਰਾਜਿਆਂ ਨੂੰ ਨਹੀਂ ਛੱਡਦਾ, ਠੀਕ ਆ, ਤਾਂ ਅਸੀਂ ਤਾਂ ਕਿਹਦੇ ਪਾਣੀ ਹਾਰ ਆ, ਠੀਕ ਆ। ਤੇ ਅਗਲੇ ਨੇ ਗੁਰੂਆਂ ਮਹਾਰਾਜਿਆਂ ਨੂੰ ਨਹੀਂ ਛੱਡਿਆ, ਉਹ ਕਿਹਦੇ ਪਾਣੀ ਹਾਰ ਨੇ, ਠੀਕ ਆ। ਇਸ ਕਰਕੇ ਅਸੀਂ ਇਹੋ ਜਿਹੇ ਕੁੱਤੇ ਕੁੱਤੀਆਂ ਦੀ ਪਰਵਾਹ ਨਹੀਂ ਕਰਦੇ ਹੈਗੇ। ਹਿੰਮਤ ਆ, ਆਪਣੀਆਂ ਆਈਡੀਆਂ ਸਹੀ ਰੱਖ ਕੇ ਸਾਡੇ ਤੇ ਕੁੱਤੇ ਝਾਕ ਕਰ ਸਕਦੇ ਹੋ, ਆਪਣੀਆਂ ਆਈਡੀਆਂ ਬਦਲ ਬਦਲ ਕੇ ਸਾਡੇ ਤੇ ਕੁੱਤੇ ਝਾਕ ਕਰਨੀ ਛੱਡ ਦੇਣ। ਮੈਨੂੰ ਪਤਾ ਲੱਗੀ ਜਾਣਾ ਕਿ ਕਿਹੜੇ ਕੁੱਤੇ ਕੁੱਤੀਆਂ ਜਿਹੜੇ ਹੈਗੇ ਨੇ, ਉਹ ਕੁੱਤੇ ਝਾਕ ਸਾਡੇ ਤੇ ਰੱਖਦੇ ਨੇ। ਉਸ ਤੋਂ ਬਾਅਦ ਫਿਰ ਉਹਨਾਂ ਦਾ ਅਗਲੀ ਵੀਡੀਓ 'ਚ ਮੈਂ ਵਿਦ ਪ੍ਰੂਫ ਕੀ ਹਾਲ ਕਰਦੀ ਹਾਂ, ਉਹ ਆਪਣੇ ਆਪ ਦੁਨੀਆ, ਮੇਰੇ ਵੀਵਰਸ ਵੀ ਤੇ ਬਾਕੀ ਜਿਹੜੀ viral ਹੋ ਕੇ ਵੀਡੀਓ ਦੇਖਣੀ ਆ ਲੋਕਾਂ ਨੇ, ਉਹ ਵੱਖਰੀ, ਠੀਕ ਆ। ਇਸ ਕਰਕੇ ਮੈਂ ਇਸ ਵੀਡੀਓ ਰਾਹੀਂ ਭਲੇ ਮਾਨਸੀ ਨਾਲ ਕਹਿ ਰਹੀ ਹਾਂ ਕਿ ਇਹੋ ਜਿਹੇ ਕੁੱਤੇ ਕੁੱਤੀਆਂ ਆਪਣੀ ਹਰਕਤਾਂ ਤੋਂ ਬਾਜ਼ ਆ ਜਾਣ। ਕਿਤੇ ਇਹ ਨਾ ਹੋਵੇ ਮੈਨੂੰ ਜਿਹੜੀ ਅਗਲੀ ਵੀਡੀਓ ਆ, ਉਹ ਉਹਨਾਂ ਦੇ ਇਹੋ ਜਿਹੇ ਤਰੀਕਿਆਂ ਨਾਲ ਪਾਉਣੀ ਪੈ ਜਾਵੇ ਕਿ ਜਿਹੜੀ ਸਹਿਣੀ ਵੀ ਔਖੀ ਹੋ ਜਾਵੇ। ਠੀਕ ਆ ਜੀ।